ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ The Summer News. Punjab ਭਰ ਵਿੱਚ ਕਹਿ ਸਕਦੇ ਕਿ ਕਾਫੀ ਬਾਰਿਸ਼ ਹੋਈ ਹੈ ਤੇ ਉਹਦੇ ਨਾਲ ਗੜੇਮਾਰੀ ਵੀ ਹੋਈ ਹੈ ਤੇ ਮੌਸਮ 'ਚ ਤਾਂ ਕਹਿ ਸਕਦੇ ਕਿ ਇੱਕ ਬਦਲਾਅ ਵੇਖਣ ਨੂੰ ਮਿਲਿਆ ਹੋਇਆ ਹੈ। ਦੁਬਾਰਾ ਤੋਂ ਇੱਕ ਹਵਾ ਜਿਹੜੀ ਕੀ ਹੈ, ਕਾਫੀ ਠੰਡਕ ਜਿਹੜੀ ਕਿ ਉਹ 'ਚ ਮਹਿਸੂਸ ਕੀਤੀ ਜਾ ਸਕਦੀ ਹੈ, ਲੇਕਿਨ ਉਹਦੇ ਨਾਲ ਦੀ ਨਾਲ ਜਿਹੜਾ ਕਿਸਾਨਾਂ ਨੂੰ ਵੀ ਕਾਫੀ ਜਿਹੜਾ ਕੀ ਹੈ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਅਸੀਂ ਜਲੰਧਰ ਦੀ ਗੱਲ ਕਰੀਏ ਤੇ ਜਲੰਧਰ ਵਿੱਚ ਆਲੂਆਂ ਨੂੰ ਜਿਹੜਾ ਕਿ ਕਾਫੀ ਨੁਕਸਾਨ ਹੋਇਆ, ਕਿਉਂਕਿ ਗੜੇਮਾਰੀ ਕਾਰਨ ਜਿਹੜਾ ਕੀ ਹੈ ਆਲੂ ਇੱਕ ਸਾਈਡ ਤੋਂ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ ਤੇ ਉਸ ਕਾਰਨ ਤੁਸੀਂ ਦੇਖ ਸਕਦੇ ਆਲੂ ਇੱਕ ਸਾਈਡ ਤੋਂ ਜਿਹੜਾ ਕਿ ਹੁਣ ਕਾਲਾ ਹੋਣਾ ਸ਼ੁਰੂ ਹੋ ਚੁੱਕਾ ਹੋਇਆ ਤੇ ਦੂਜੇ ਪਾਸੇ ਸਹੀ ਹੈ, ਯਾਨੀ ਕਿ ਜਿਹੜਾ ਆਲੂ ਹੈ ਇਹ ਪੂਰੀ ਤਰ੍ਹਾਂ ਖਰਾਬ ਹੋ ਚੁੱਕਾ ਹੋਇਆ ਹੈ ਤੇ ਨਾ ਹੀ ਇੱਥੇ ਜਿਹੜੀ ਕਿ ਪਟਾਈ ਕੀਤੀ ਜਾ ਸਕਦੀ, ਕਿਉਂਕਿ ਜਿਹੜਾ ਕਿ ਖੇਤ ਹੈ ਉਹ ਗਿੱਲਾ ਹੋ ਚੁੱਕਾ ਹੋਇਆ। ਦੂਜੇ ਪਾਸੇ ਮੱਕੀ ਦੀ ਗੱਲ ਕਰੀਏ ਤੇ ਜਿਨ੍ਹਾਂ ਨੇ ਹਜੇ ਤੱਕ ਮੱਕੀ ਬੋਈ ਹੋਈ ਸੀ, ਇੱਕ ਤਾਂ ਹੁਣ ਜਿਹੜਾ ਕਿ ਦੁਬਾਰਾ ਤੋਂ ਉੱਥੇ ਦੁਬਾਰਾ ਕਹਿ ਸਕਦੇ ਖੇਤੀ ਕਰਨੀ ਪੈਣੀ ਹੈ, ਦੁਬਾਰਾ ਤੋਂ ਲੇਬਰ ਪਊਗੀ, ਦੁਬਾਰਾ ਤੋਂ ਖਾਦ ਪਾਣੀ ਪੈਣੀ ਹੈ ਤੇ ਉਹਦੇ ਨਾਲ ਦੇ ਨਾਲ ਜਿਹੜਾ ਸਮਾਂ ਵਾ ਉਹ ਵੀ ਲੇਟ ਹੁੰਦਾ ਹੋਇਆ ਜਿਹੜਾ ਕਿ ਨਜ਼ਰ ਆ ਰਿਹਾ ਕਿਸਾਨਾਂ ਨੂੰ। ਯਾਨੀ ਕਿ ਸਿੱਧੇ ਤੌਰ ਤੇ ਕਹਿ ਸਕਦੇ ਕਿਸਾਨਾਂ ਨੂੰ ਜਿਹੜਾ ਕਿ ਆਪਣਾ ਨੁਕਸਾਨ ਸਾਫ਼ ਤੌਰ ਦੇ ਉੱਤੇ ਜਿਹੜਾ ਕਿ ਨਜ਼ਰ ਆ ਰਿਹਾ। ਜੇ ਗੰਨੇ ਦੀ ਫਸਲ ਦੀ ਗੱਲ ਕਰੀਏ ਤਾਂ ਜਿਹੜੀ ਫਸਲ ਖੜੀ ਹੈ ਉਹਨੂੰ ਤਾਂ ਹਜੇ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਵਾ, ਲੇਕਿਨ ਜਿਹੜੀ ਫਸਲ ਹਜੇ ਬੋਈ ਹੋਈ ਸੀਗੀ ਉਹਨੂੰ ਜਿਹੜਾ ਕਿ ਹੈ ਕਹਿ ਸਕਦੇ ਕਿ ਨੁਕਸਾਨ ਜਿਹੜਾ ਕਿ ਹੋਇਆ ਵਾ। ਯਾਨੀ ਕਿ ਓਵਰਆਲ ਤਿੰਨ ਜਿਹੜੇ ਕਿ ਇੱਥੇ ਕਹਿ ਸਕਦੇ ਕਿ ਜਿਹੜੇ ਖੇਤੀ ਕਹਿ ਸਕਦੇ ਇਹਨੂੰ ਜ਼ਿਆਦਾ ਨੁਕਸਾਨ ਹੋਇਆ ਵਾ। ਉਸ ਤੋਂ ਇਲਾਵਾ ਹੋਰ ਵੀ ਕਈ ਕਹਿ ਸਕਦੇ ਨੁਕਸਾਨ ਜਿਹੜਾ ਕਿ ਖੇਤਾਂ ਵਿੱਚ ਵੇਖਣ ਨੂੰ ਮਿਲਦਾ ਪਿਆ। ਪਾਣੀ ਸੁਕਾਉਣ ਲਈ ਜਿਹੜੇ ਕਿਸਾਨ ਵੱਖ-ਵੱਖ ਪ੍ਰਯਾਸ ਕਰਦੇ ਪਏ ਆ, ਉਹਨਾਂ ਵੱਲੋਂ ਜਿਹੜੇ ਖੱਡੇ ਕੀਤੇ ਜਾ ਰਹੇ ਆ ਤਾਂ ਕਿ ਜਿਹੜਾ ਪਾਣੀ ਸੁੱਕ ਸਕੇ, ਕਿਉਂਕਿ ਇੱਕ ਤਾਂ ਪਹਿਲੀ ਕਹਿ ਸਕਦੇ ਕਿ ਉਹਨਾਂ ਮੁਸ਼ਕਿਲ ਆਹੀ ਹੈ ਕਿ ਜਿਹੜੇ ਕਿ ਪਾਣੀ ਭਰਿਆ ਹੋਇਆ ਵੈ ਉਹਨਾਂ ਜ਼ਿਆਦਾ ਜਿਹੜੀ ਕਿ ਦਿੱਕਤ ਹੋ ਰਹੀ, ਕਿਉਂਕਿ ਕਈ ਵਾਰੀ ਹੁੰਦਾ ਕਿ ਫਸਲਾਂ ਨੂੰ ਕਿਸਾਨਾਂ ਨੇ ਪਾਣੀ ਲਾਇਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਬਾਰਿਸ਼ ਹੋ ਗਈ ਤੇ ਉਹ ਡਬਲ ਪਾਣੀ ਹੋ ਗਿਆ, ਤਾਂ ਉਹਦੇ ਨਾਲ ਵੀ ਜਿਹੜਾ ਕੀ ਆ ਨੁਕਸਾਨ ਜਿਹੜਾ ਕਿ ਕਿਸਾਨਾਂ ਨੂੰ ਝੇਲਣਾ ਪੈ ਰਿਹਾ ਵਾ। ਤੇ ਹੁਣ ਗੱਲਬਾਤ ਕਰਾਂਗੇ ਕਿਸਾਨ ਨਾਲ ਜਿਹੜਾ ਉਹਨਾਂ ਦਾ ਕੀ ਕਹਿਣਾ ਇਸ ਤੇ। ਸਰ, ਗੱਲ ਕੀਤੀ ਜਾਵੇ ਤੇ ਹੁਣ ਬਾਰਿਸ਼ ਜਿਹੜੀ ਪਈ ਨਾਲ ਗੜੇਮਾਰੀ ਵੀ ਹੋਈ ਹੈ ਤੇ ਜਲੰਧਰ ਦੀ ਮੈਂ ਗੱਲ ਕਰਾਂ ਤੇ ਦੁਆਬੇ ਦੀ ਗੱਲ ਕਰਾਂ, ਕਿਸਾਨਾਂ ਨੂੰ ਲੱਗਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਹੜੀ ਫਸਲਾਂ ਦਾ ਹੋਇਆ?
ਦੇਖੋ, ਜਿੱਦਾਂ ਤੁਸੀਂ ਦੁਆਬੇ ਦੀ ਗੱਲ ਕੀਤੀ, ਦੁਆਬਾ ਜਿਹੜਾ ਆ ਖੇਤੀ ਵਿਭਿੰਨਤਾ ਨੂੰ ਬਹੁਤ ਵੱਡੇ ਪੱਧਰ ਤੇ ਅਪਣਾਉਂਦਾ ਆ। ਇਸ ਕਰਕੇ ਇਹਦੇ ਵਿੱਚ ਅਲੱਗ-ਅਲੱਗ ਫਸਲਾਂ ਆ ਜਾਂਦੀਆਂ। ਜਿੱਦਾਂ ਹੁਣ ਗੰਨੇ ਦੀ ਫਸਲ ਦੀ ਬਿਜਾਈ ਹੋ ਰਹੀ ਸੀ, ਉਹ ਪੂਰੀ ਤਰ੍ਹਾਂ ਫਸਲ ਜਿਹੜੀ ਆ ਬਰਬਾਦ ਹੋ ਗਈ। ਜਿਹੜੀ ਨਵੀਂ ਬੀਜੀ ਫਸਲ ਤੇ ਮੀਂਹ ਪੈ ਗਿਆ, ਉਹਨੂੰ ਹੁਣ ਦੁਬਾਰਾ ਬਹਾਈ ਕਰਕੇ ਜਿਹੜਾ ਬੀਜਣਾ ਪਊਗਾ। ਇਸੇ ਤਰ੍ਹਾਂ ਮੱਕੀ ਦੀ ਬਿਜਾਈ ਪੂਰੇ ਜ਼ੋਰਾਂ ਤੇ ਸੀ, ਮੱਕੀ ਦੀ ਫਸਲ ਵੀ ਉਹ ਬਰਬਾਦ ਹੋ ਗਈ, ਉਹ ਵੀ ਦੁਬਾਰਾ ਜਿਹੜਾ ਬਿਜਾਈ ਕਰਨੀ ਪੈਣੀ ਆ। ਇੱਕ ਤਾਂ ਸਾਨੂੰ ਦੋਹਰੀ ਵਾਰ ਉਹਦੀ ਬਿਜਾਈ ਦਾ ਜਾਂ ਲੇਬਰਾਂ ਦੇ ਖਰਚੇ ਪੈਣੇ ਆ, ਦੂਜਾ ਜਿਹੜਾ ਫਸਲ ਹੁਣ ਸਮੇਂ ਤੋਂ ਲੇਟ ਹੋ ਗਈ। ਹੁਣ ਉਹਦਾ ਸਹੀ ਸਮਾਂ ਸੀ ਬੀਜਣ ਦਾ, ਜਿੱਦਣ ਉਹ ਹੁਣ ਜਿੱਦਾਂ ਜਿੱਦਾਂ ਲੇਟ ਹੋਈ ਜਾਣੀ ਉਹਦੇ ਝਾੜ ਤੇ ਵੀ ਅਸਰ ਪਊਗਾ। ਫਿਰ ਅਜੇ 50% ਦੇ ਕਰੀਬ ਜਿਹੜਾ ਆਲੂਆਂ ਦੀ ਫਸਲ ਵੀ ਪਟਾਈ ਵਾਲੀ ਰਹਿੰਦੀ ਸੀ। ਆਲੂ ਤਾਂ ਪਹਿਲਾਂ ਹੀ ਬਿਮਾਰੀਆਂ ਦੀ ਖਰਾਬ ਮੌਸਮ ਦੇ ਕਰਕੇ ਬਹੁਤ ਭੇਟ ਚੜ੍ਹ ਚੁੱਕਾ ਸੀ। ਇੱਕ ਸਹੀ ਜਿਹੜਾ ਸਾਡੀ ਸਰਕਾਰਾਂ ਵੱਲੋਂ ਕੋਈ ਨੀਤੀ ਨਹੀਂ ਬਣਾਈ, ਉਹਦੇ ਕਰਕੇ ਸਾਨੂੰ ਪੂਰਾ ਰੇਟ ਨਹੀਂ ਮਿਲਦਾ ਸੀ ਤੇ ਉਹ ਆਲੂ ਦੀ ਫਸਲ ਵੀ ਵੱਡੇ ਪੱਧਰ ਤੇ ਦੁਆਬੇ ਦੇ ਵਿੱਚ ਖਰਾਬ ਹੋਈ ਆ। ਤੇ ਜਿਹੜੀ ਕਣਕ ਦੀ ਫਸਲ ਸੀ, ਲਗਭਗ 40 ਕੁ 45% ਜਿਹੜੀ ਕਣਕ ਦੀ ਫਸਲ ਵੀ ਇਸ ਬੇਮੌਸਮੀ ਬਾਰਿਸ਼ ਤੇ ਗੜੇਮਾਰੀ ਦੇ ਨਾਲ ਜਿਹੜਾ ਖਰਾਬ ਹੋ ਚੁੱਕੀ ਹੈ।
ਤੇ ਗੰਨੇ ਦੀ ਫਸਲ ਨੂੰ ਵੀ ਕੋਈ ਨੁਕਸਾਨ ਹੋਇਆ ਇਹਨਾਂ ਤੇ ਗੜੇਮਾਰੀ ਬਹੁਤ ਹੋਈ ਹੈ?
ਦੇਖੋ, ਜਿਹੜੀ ਤੇ ਗੰਨੇ ਦੀ ਫਸਲ ਕਟਾਈ ਲਈ ਖੜੀ ਸੀ, ਉਹਨੂੰ ਤਾਂ ਐਡਾ ਕੋਈ ਨੁਕਸਾਨ ਨਹੀਂ ਹੋਇਆ, ਪਰ ਜਿੱਦਾਂ ਫਰਵਰੀ ਦੇ ਸ਼ੁਰੂ ਦੇ ਵਿੱਚ ਜਿਹੜੀ ਗੰਨੇ ਦੀ ਬਿਜਾਈ ਦੁਆਬੇ ਦੇ ਵਿੱਚ ਸ਼ੁਰੂ ਹੋ ਜਾਂਦੀ ਆ, ਉਹ ਫਸਲ ਜਿਹੜੀ 15 ਫਰਵਰੀ ਤੋਂ ਬਾਅਦ ਬਿਜਾਈ ਪੂਰੇ ਜ਼ੋਰਾਂ ਤੇ 50% ਜਿਹੜੀ ਗੰਨੇ ਦੀ ਬਿਜਾਈ ਹੋ ਚੁੱਕੀ ਸੀ, ਉਹ ਫਸਲ ਤੇ ਲੱਗੀ ਫਸਲ ਤੇ ਬਿਜਾਈ ਤੇ ਮੀਂਹ ਜਿਹੜਾ ਪੈ ਗਿਆ, ਉਹ ਫਸਲ ਜਿਹੜੀ ਕਿਸਾਨਾਂ ਨੂੰ ਹੁਣ ਦੁਬਾਰਾ ਬੀਜਣੀ ਪਊਗੀ, ਉਹ ਪੂਰੀ ਤਰ੍ਹਾਂ ਖਰਾਬ ਹੋ ਚੁੱਕੀ ਆ। ਇਹੋ ਫਸਲ ਜਿਹੜੀ ਆ ਪੂਰੀ ਤਰ੍ਹਾਂ ਨਹੀਂ ਜੰਮੂਗੀ।
ਜੇ ਗੱਲ ਕਰੀਏ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀ ਤੇ ਦੁਆਬੇ ਨੂੰ ਕਹਿ ਸਕਦੇ ਥੋੜ੍ਹਾ ਘੱਟ ਇਸ ਚੀਜ਼ ਦਾ ਹਰਜਾਨਾ ਭੁਗਤਣਾ ਪਊਗਾ, ਜਿਹੜੀ ਆ ਗੜੇਮਾਰੀ ਹੋਈ ਹੈ, ਬਾਰਿਸ਼ ਹੋਈ ਹੈ।
ਨਹੀਂ, ਜਿੱਦਾਂ ਸਾਡੇ ਕਈ ਅਸੀਂ ਮਾਝੇ ਜਾਂ ਮਾਲਵੇ ਦੇ ਵਿੱਚ, ਉੱਥੇ ਸਾਡੇ ਸਾਥੀ ਜਿਹੜੇ ਆ ਕਿਸਾਨ ਵੀਰ ਆ, ਕਣਕ ਝੋਨੇ ਦੀ ਖੇਤੀ ਜ਼ਿਆਦਾ ਕਰਦੇ ਆ, ਉੱਥੇ ਕਣਕ ਦਾ ਰਕਬਾ ਬਹੁਤ ਵੱਡੇ ਪੱਧਰ ਤੇ ਖਰਾਬ ਹੋਇਆ। ਪਰ ਜੇ ਅਸੀਂ ਦੁਆਬੇ ਦੀ ਗੱਲ ਕਰੀਏ, ਜਿਹੜੀਆਂ ਫਸਲਾਂ ਅਸੀਂ ਬੀਜਦੇ ਹਾਂ, ਜਿੱਦਾਂ ਗੰਨਾ ਆ, ਮੱਕੀ ਆ ਜਾਂ ਆਲੂ ਆ, ਇਹਨਾਂ ਤੇ ਬਿਜਾਈ ਦਾ ਖਰਚਾ ਬਹੁਤ ਜ਼ਿਆਦਾ ਆਉਂਦਾ, ਤਾਂ ਇਹਦੇ ਕਰਕੇ ਮੈਂ ਇਹ ਨੁਕਸਾਨ ਨੂੰ ਛੋਟਾ ਨੁਕਸਾਨ ਨਹੀਂ ਕਹਿ ਸਕਦਾ।
ਯਾਨੀ ਕਿ ਦੁਬਾਰਾ ਤੋਂ ਜਿਹੜੀ ਲੇਬਰ ਪੈਣੀ ਉਹ ਤੁਹਾਨੂੰ ਜ਼ਿਆਦਾ ਚੁੱਭਣੀ ਹੈਗੀ ਕਹਿ ਸਕਦੇ।
ਦੇਖੋ, ਲੇਬਰ ਵੀ ਪੈਣੀ ਆ, ਖਾਦ ਵੀ ਪੈਣੀ ਆ, ਨਵੇਂ ਸਿਰੇ ਉਹਦਾ ਬੀਜ ਵੀ ਪੈਣਾ ਆ। ਜੇ ਮੈਂ ਮੱਕੀ ਦੀ ਗੱਲ ਕਰਾਂ, ਇੱਕ ਖੇਤ ਪਿੱਛੇ 6000 ਦੇ ਕਰੀਬ ਦਾ ਜਿਹੜਾ ਬੀਜ ਬੀਜੀ ਲੱਗ ਜਾਂਦਾ, ਫਿਰ ਉਹਨੂੰ ਖਾਦ ਵੀ ਦੇਣੀ ਆ, ਮਸ਼ੀਨਾਂ ਦੇ ਨਾਲ ਟਰੈਕਟਰਾਂ ਦੇ ਨਾਲ ਵਹਾਈ ਵੀ ਹੋਣਾ ਆ। ਉਹ ਨੁਕਸਾਨ ਜਿਹੜਾ ਸਾਨੂੰ ਝੱਲਣਾ ਪੈ ਰਿਹਾ। ਸਭ ਤੋਂ ਵੱਡਾ ਨੁਕਸਾਨ ਇਹ ਜਿਹੜੀ ਆ ਫਸਲ ਜਿਹੜੀ ਆ ਇਹ ਪਿਛੜ ਗਈ ਆ ਹੁਣ ਇਸ ਬੇਮੌਸਮੀ ਵਰਖਾ ਦੇ ਕਾਰਨ। ਇਹ ਜਿਹੜਾ ਹੁਣ ਸਮਾਂ ਸਹੀ ਸਮਾਂ ਸੀ, ਹੁਣ ਜਿੰਨੀ ਲੇਟ ਹੋ ਗਈ ਉਨਾ ਅਗਲੀ ਜਦੋਂ ਫਸਲ ਇਹ ਪੱਕਣੀ ਆ, ਇਹਦਾ ਝਾੜ ਵੀ ਉਨਾ ਘੱਟ ਨਿਕਲਣਾ।
ਲਗਭਗ ਕਿੰਨਾ ਕੁ ਲੱਗਦਾ ਤੁਹਾਡੇ ਸਾਹਮਣੇ ਨੁਕਸਾਨ ਓਵਰਆਲ, ਕਿੰਨੇ ਕੁ ਪਰਸੈਂਟ ਤੁਹਾਨੂੰ ਲੱਗਦਾ ਨੁਕਸਾਨ ਹੋਇਆ?
ਦੇਖੋ ਜੀ, ਜਿਹੜੀਆਂ ਫਸਲਾਂ ਨਵੀਆਂ ਬੀਜੀਆਂ ਗਈਆਂ ਆ ਉਹਦੀਆਂ ਤਾਂ 60-70% ਜਿਹੜੀਆਂ ਖਰਾਬ ਹੋ ਚੁੱਕੀਆਂ। ਜਿਹੜੀਆਂ ਫਸਲਾਂ ਕਿਤੇ 20 ਦਿਨ ਪਹਿਲਾਂ ਬੀਜੀਆਂ ਗਈਆਂ ਸੀ ਉਹ ਸ਼ਾਇਦ 80% ਜੰਮ ਜਾਣ।
ਅੱਛਾ,
ਹਾਂਜੀ, ਬਾਕੀ ਜਿਹੜੀਆਂ ਸਾਰੀਆਂ ਖਤਮ ਹੋ ਗਈਆਂ।
ਜਿਹੜੀ ਤਿਆਰ ਸੀਗੀਆਂ ਉਹਨੂੰ ਕਿੰਨਾ ਕੁ?
ਤਿਆਰ ਜਿੱਦਾਂ ਤਿਆਰ ਤਾਂ ਇਸ ਟਾਈਮ ਇਕੱਲਾ ਸਾਡਾ ਆਲੂ ਦੀ ਫਸਲ ਸੀ, ਉਹ ਆਲੂਆਂ ਦੀ ਪਟਾਈ ਚੱਲ ਰਹੀ ਸੀ, ਉਹ ਖੇਤਾਂ ਦੇ ਵਿੱਚ ਇਸ ਬਾਰਿਸ਼ ਨਾਲ ਖਰਾਬ ਹੋਊਗਾ।
ਅੱਛਾ,
ਫਿਰ ਜਿੱਡੀ ਵੱਡੀ ਗੜੇਮਾਰੀ ਹੋਈ ਆ, ਉਹਦੇ ਨਾਲ ਆਲੂ ਜਿਹੜਾ ਉੱਤੋਂ ਨੰਗਾ ਹੋ ਗਿਆ। ਖੇਤਾਂ ਦੇ ਵਿੱਚ ਇੰਨੀ ਬਾਰਿਸ਼ ਆਉਣ ਦੇ ਨਾਲ ਪਟਾਈ ਅਜੇ ਚੱਲਣੀ ਨਹੀਂ ਗੀ, ਪਰ ਉਸ ਆਲੂ ਦੇ ਉੱਤੇ ਧੁੱਪ ਪੈਣੀ ਆ, ਉਹ ਆਲੂ ਇੱਕ ਦੋ ਦਿਨਾਂ ਦੇ ਵਿੱਚ ਖਰਾਬ ਹੋ ਜਾਣਾ, ਨਾ ਉਹ ਖਾਣ ਦੇ ਕੰਮ ਆਉਣਾ ਤੇ ਨਾ ਬਿਜਾਈ ਦੇ ਕੰਮ ਆਉਣਾ।
ਸਰਕਾਰ ਨੂੰ ਕੁਛ ਇਸ ਬਾਰੇ?
ਦੇਖੋ, ਸਰਕਾਰ ਨੂੰ ਅਸੀਂ ਮੁਆਵਜ਼ੇ ਮੰਗ ਮੰਗ ਤਾਂ ਬਹੁਤ ਵਾਰੀ ਅਪੀਲਾਂ ਕਰ ਚੁੱਕੇ ਹਾਂ। ਪਹਿਲੀ ਤਾਂ ਗੱਲ ਸਹੀ ਗਿਰਦਾਵਰੀਆਂ ਨਹੀਂ ਹੁੰਦੀਆਂ, ਜੇ ਗਿਰਦਾਵਰੀਆਂ ਹੁੰਦੀਆਂ ਤੇ ਸਰਕਾਰ ਇੱਕ ਕਿਸਾਨਾਂ ਨਾਲ ਕੋਝਾ ਮਜ਼ਾਕ ਕਰਦੀ ਆ, ਕਿਤੇ 100 ਰੁਪਈਏ ਦਾ ਚੈੱਕ, ਕਿਤੇ 1000 ਰੁਪਈਏ ਦਾ ਵੱਧ ਤੋਂ ਵੱਧ ਚੈੱਕ। ਫਸਲ ਤੇ ਲੱਗੇ ਹੁੰਦੇ ਆ ਸਾਡੇ 30-40 ਹਜ਼ਾਰ। ਅਸੀਂ ਚਾਹੁੰਦੇ ਹਾਂ ਸਰਕਾਰ ਆਪਣੇ ਤੌਰ ਤੇ ਸਾਨੂੰ ਮੁਆਵਜ਼ਾ ਨਾ ਦੇਵੇ, ਸਾਡੀਆਂ ਫਸਲਾਂ ਦੀਆਂ ਇੰਸ਼ੋਰੈਂਸਾਂ ਕਰੇ ਤੇ ਕੱਲ੍ਹ ਕੋਈ ਨੁਕਸਾਨ ਹੁੰਦਾ ਉਹ ਜਿਹੜੀਆਂ ਕੰਪਨੀਆਂ ਤੋਂ ਸਰਕਾਰ ਜਿਹੜੀ ਆ ਇੰਸ਼ੋਰੈਂਸ ਸਾਨੂੰ ਲੈ ਕੇ ਦੇਵੇ, ਕਿਸਾਨਾਂ ਦੀ ਪੂਰੀ ਭਰਪਾਈ ਜਿਹੜੀ ਹੋਵੇ ਤੇ ਸਰਕਾਰ ਦਾ ਵੀ ਖਰਚਾ ਘੱਟ ਹੋਵੇ।